ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 72 ਘੰਟਿਆਂ ਦੀ ਆਪਾਂ ਕਰਨੀ ਹੈ। 28 ਤਰੀਕ ਹੈ ਅੱਜ, 29, 30 ਤੇ 31, ਅਗਲੇ 3 ਦਿਨਾਂ ਦੇ ਵਿੱਚ ਪੰਜਾਬ ਪਲੱਸ ਨਾਲ ਲੱਗਦੇ ਸੂਬਿਆਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਬਣਦੇ ਜਾ ਰਹੇ ਨੇ। ਸਿਸਟਮ ਆ ਰਿਹਾ ਜੀ ਇੱਕ, ਇਹਦੀ ਤੁਹਾਨੂੰ ਅਪਡੇਟ ਦੇਣੀ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਵੇਲੇ ਲਗਭਗ 6, 6:15 ਵੱਜਣ ਜਾ ਰਹੀ ਹੈ। 28 ਮਈ ਦੀ ਜਿਹੜੀ ਹੈ ਸ਼ਾਮ ਹੋ ਚੁੱਕੀ ਹੈ ਤੇ ਦਿਨ ਆਪਣਾ ਆਖਰੀ ਪੜਾਅ 'ਤੇ ਹੈ। ਪੰਜਾਬ ਦੀ ਗੱਲ ਕਰੀਏ ਜੀ, ਅੱਜ ਪੰਜਾਬ ਬਹੁਤੇ ਥਾਵਾਂ 'ਤੇ ਤਪ ਰਿਹਾ ਤੇ ਟੈਂਪਰੇਚਰ ਵੀ ਤਾਂਹ ਨੂੰ ਗਏ ਹੋਏ ਨੇ, ਜਿੱਥੇ ਪੰਜਾਬ ਦੇ ਵਿੱਚ ਬਹੁਤੇ ਭਾਗਾਂ ਦੇ ਵਿੱਚ ਹੁੰਮਸ ਵਾਲਾ ਮਾਹੌਲ ਬਣਿਆ ਹੋਇਆ। ਹੁੰਮਸ ਸਵੇਰ ਵੇਲੇ ਵੀ ਸੀ ਤੇ ਇਸ ਵੇਲੇ ਸ਼ਾਮ ਦਾ ਮੌਸਮ ਹੋ ਚੁੱਕਿਆ ਤੇ ਇਸ ਵੇਲੇ ਵੀ ਹੁੰਮਸ ਜਿਹੜੀ ਹੈ ਇੱਕ ਲੈਵਲ 'ਤੇ ਬਣੀ ਹੋਈ ਹੈ। ਜੇਕਰ ਆਪਾਂ ਰਾਜਸਥਾਨ ਵਾਲੇ ਪਾਸੇ ਦੇਖਦੇ ਹਾਂ ਜੀ, ਰਾਜਸਥਾਨ ਵਾਲੇ ਪਾਸੇ ਬੀਕਾਨੇਰ, ਜੋਧਪੁਰ, ਜੈਸਲਮੇਰ, ਉਦੈਪੁਰ, ਇਹਨਾਂ ਭਾਗਾਂ ਦੇ ਵਿੱਚ ਤਗੜੀ ਗਰਜ ਲਿਸ਼ਕ ਦੇ ਨਾਲ ਕਾਲੀਆਂ ਘਟਾਵਾਂ ਚੜ੍ਹ ਰਹੀਆਂ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਖਾਸ ਕਰ ਜਿਹੜੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਹੈ ਔਰ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਜਿਹੜੇ ਜ਼ਬਰਦਸਤ ਸਪੈਲ ਲੱਗ ਸਕਦੇ ਨੇ ਕੁਛ ਥਾਵਾਂ 'ਤੇ, ਸਾਰੀਆਂ ਥਾਵਾਂ 'ਤੇ ਨਹੀਂ, ਕੁਛ ਥਾਵਾਂ 'ਤੇ ਜਿਹੜੀ ਆ ਤਗੜੀ ਗੜੇਮਾਰ ਹੋ ਸਕਦੀ ਹੈ, ਤਗੜੇ ਛਰਾਟੇ ਲੱਗ ਸਕਦੇ ਨੇ। ਔਰ ਦੂਜੇ ਪਾਸੇ ਜੀ ਮੱਧ ਪ੍ਰਦੇਸ਼ ਦੇ ਵਿੱਚ ਵੀ ਇਸ ਵੇਲੇ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ। ਇਹ ਸਿਸਟਮ 'ਤੇ ਪ੍ਰਭਾਵ ਸਦਕਾ ਨਹੀਂ ਹੈ, ਕਿਉਂਕਿ ਮੌਨਸੂਨ ਮਹਾਰਾਸ਼ਟਰ, ਗੋਆ ਤੱਕ ਜਿਹੜੀ ਆ ਪਹੁੰਚ ਚੁੱਕੀ ਹੈ। ਦੂਜੇ ਪਾਸੇ ਆਂਧਰ ਪ੍ਰਦੇਸ਼, ਕਰਨਾਟਕਾ, ਤੇਲੰਗਾਨਾ, ਇਹਨਾਂ ਸੂਬਿਆਂ ਨੂੰ ਪਾਰ ਕਰ ਚੁੱਕੀ ਹੈ। ਸੋ ਮੌਨਸੂਨ ਦੀ ਜਿਹੜੀ ਜੈਟ ਹੈ, ਜਿਹੜੀਆਂ ਹਵਾਵਾਂ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਆ ਰਹੀਆਂ ਨੇ, ਉਹ ਕਿਤੇ ਨਾ ਕਿਤੇ ਇਹਨਾਂ ਭਾਗਾਂ ਤੱਕ ਪਹੁੰਚ ਕਰ ਰਹੀਆਂ ਨੇ। ਆਉਂਦੇ ਦਿਨਾਂ ਦੇ ਵਿੱਚ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹੜਾ ਉੱਤਰ ਭਾਰਤ ਦੇ ਵਿੱਚ 29, 30, 31 ਨੂੰ ਸਰਗਰਮ ਹੋਵੇਗਾ, ਯਾਨੀ ਕਿ ਕੱਲ੍ਹ ਤੋਂ। ਇਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ ਜੀ ਤਿੰਨ ਚੀਜ਼ਾਂ। ਇੱਕ ਤਾਂ ਜਿਹੜੀਆਂ ਇਹ ਹਵਾਵਾਂ ਮੌਨਸੂਨ ਦੀਆਂ ਪਹੁੰਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ, ਇਹਨਾਂ ਦੀ ਸਪੋਰਟ ਹੋਏਗੀ। ਔਰ ਦੂਜੇ ਪਾਸੇ ਹੀਟ ਲੱਗ ਰਹੀ ਹੈ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਅੱਜ ਲੱਗੀ ਹੈ। ਤੀਜਾ ਹੁੰਮਸ, ਯਾਨੀ ਕਿ ਹਿਊਮਿਡਿਟੀ ਬਹੁਤ ਖੇਤਰ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਬਣੀ ਹੋਈ ਆ। ਮੁੜਕਾ ਆ ਰਿਹਾ। ਮੁੜਕਾ ਆਉਣ ਦਾ ਮਤਲਬ ਕਿ ਜਿਹੜੀ ਆ ਹੁੰਮਸ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਬਣੀ ਹੋਈ ਹੈ। ਤਿੰਨੋਂ ਚੀਜ਼ਾਂ ਸਪੋਰਟ ਕਰ ਰਹੀਆਂ ਨੇ। 29 ਦੀ ਸ਼ਾਮ ਤੋਂ, ਯਾਨੀ ਕਿ ਕੱਲ੍ਹ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। 3 ਦਿਨ ਨੇ, 29, 30 ਤੇ 31। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਇੱਕ ਅੱਧਾ ਦਿਨ ਐਸਾ ਹੋ ਸਕਦਾ ਜਿਹੜਾ ਕਿ ਤਗੜਾ ਹਨੇਰ ਝੱਖੜ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰੇਗਾ। ਜੇਕਰ ਮਾਝੇ ਵਾਲੇ ਪਾਸਿਓਂ ਬੱਦਲ ਐਕਟੀਵੇਟ ਹੋ ਜਾਂਦਾ ਤਾਂ ਇੱਕ ਪੱਟੇ ਦੀ ਤਰ੍ਹਾਂ ਪੰਜਾਬ ਤੋਂ ਬਾਅਦ ਹਰਿਆਣਾ, ਉਸ ਤੋਂ ਬਾਅਦ ਰਾਜਸਥਾਨ ਦੇ ਕੁਛ ਭਾਗਾਂ ਦੇ ਹੁੰਦੇ ਹੋਏ ਅੱਗੇ ਕੂਚ ਕਰੇਗਾ। ਕਹਿਣ ਦਾ ਭਾਵ ਜੀ ਇੱਕ ਅੱਧਾ ਦਿਨ ਐਸਾ ਹੋ ਸਕਦਾ, ਭਾਵੇਂ ਉਹ 29 ਤਰੀਕ ਹੈ, ਭਾਵੇਂ 30 ਤਰੀਕ ਹੈ, ਭਾਵੇਂ 31 ਤਰੀਕ ਹੈ। ਆਸਾਰ ਜਿਹੜੇ ਨੇ ਉਹ 30 ਤਰੀਕ ਨੂੰ ਬਣਦੇ ਜਾਪ ਰਹੇ ਨੇ ਤੇ ਇਹਦੇ ਵਿੱਚ ਤਗੜਾ ਹਨੇਰ ਝੱਖੜ, ਤਗੜੀ ਗੜੇਮਾਰ, ਤਗੜੇ ਮੀਂਹ, ਤਿੰਨੋਂ ਚੀਜ਼ਾਂ ਦਰਜ ਹੋਣਗੀਆਂ, ਭਾਵੇਂ ਉਹ ਮਾਝਾ ਖੇਤਰ ਦੇ ਵਿੱਚ ਹੋਵੇ, ਭਾਵੇਂ ਦੁਆਬਾ ਜਾਂ ਫਿਰ ਮਾਲਵਾ ਖੇਤਰ। ਸੋ ਇਹਨਾਂ ਦੇ ਨਾਲ ਲੱਗਦੇ ਹਰਿਆਣੇ ਦੇ ਜਿਹੜੇ ਖਾਸ ਕਰ ਉੱਤਰੀ ਹਰਿਆਣੇ ਦੇ ਭਾਗ ਨੇ, ਜਿਨ੍ਹਾਂ ਦੇ ਵਿੱਚ ਸਰਸਾ, ਫਤਿਹਾਬਾਦ, ਭਿਵਾਨੀ, ਕੁਰੂਕਸ਼ੇਤਰ, ਅੰਬਾਲਾ, ਸੋਨੀਪਤ ਤੇ ਪਾਣੀਪਤ, ਇਹਨਾਂ ਜ਼ਿਲ੍ਹਿਆਂ ਤੱਕ ਕਾਰਵਾਈਆਂ ਪਹੁੰਚਣਗੀਆਂ। ਤੇ ਉਸ ਤੋਂ ਬਾਅਦ ਜੀ ਜੇਕਰ ਰਾਜਸਥਾਨ ਦੀ ਆਪਾਂ ਗੱਲ ਕਰਦੇ ਹਾਂ, ਉੱਤਰੀ ਰਾਜਸਥਾਨ ਦੇ ਖੇਤਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਭਾਗਾਂ ਤੱਕ ਵੀ ਕਾਰਵਾਈਆਂ ਪਹੁੰਚਣਗੀਆਂ, ਤਗੜੇ ਹਨੇਰ ਝੱਖੜ ਤੇ ਤਗੜੇ ਮੀਂਹ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਤੇ ਇਹ ਕੁਦਰਤ ਦੇ ਹੱਥ ਵੱਸ ਹੈ ਸਾਰੀ ਕਹਾਣੀ ਕਿ ਐਕਟੀਵੇਟ ਹੈ ਜਿਹੜਾ ਸਿਸਟਮ 29 ਨੂੰ ਹੁੰਦਾ ਜਾਂ 30 ਨੂੰ ਹੁੰਦਾ।
ਇਹਦੀ ਤੁਹਾਨੂੰ ਲਾਈਵ ਅਪਡੇਟ ਉਸੇ ਟਾਈਮ ਦਿੱਤੀ ਜਾਵੇਗੀ ਜਦੋਂ ਬੱਦਲ ਬਣੇਗਾ ਅਤੇ ਉਹ ਕਿਹੜੇ ਪਾਸੇ ਬਣਦਾ, ਕਿੰਨੇ ਖੇਤਰਾਂ ਨੂੰ ਕਵਰ ਕਰਦਾ ਅਤੇ ਕਿੰਨੇ ਕੁ ਝੱਖੜ ਦੇ ਆਸਾਰ ਹੋਣਗੇ। ਇਹ ਅਪਡੇਟ ਤੁਹਾਨੂੰ ਅਸੀਂ ਲਿਖਤੀ ਪੋਸਟ ਰਾਹੀਂ ਵੀ ਸਾਂਝੀ ਕਰਦੇ ਹੁੰਦੇ ਹਾਂ ਅਤੇ ਤੁਹਾਨੂੰ ਲਾਈਵ ਜਿਹੜਾ ਆ ਕੇ ਤੁਹਾਡੇ ਨਾਲ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਤੋਂ ਬਾਅਦ ਜੀ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹੋ, 29 ਅਤੇ 30 ਤਰੀਕ 2 ਦਿਨਾਂ ਦੇ ਲਈ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। 50-60 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਗੜੇਮਾਰ ਪਲੱਸ ਮੀਂਹ ਦੇ ਜਿਹੜੇ ਅਲਰਟ ਨੇ ਅਤੇ 29 ਅਤੇ 30 ਤਰੀਕ ਨੂੰ ਭਾਰੀ ਮੀਂਹ ਦੇ ਵੀ ਅਲਰਟ ਨੇ, ਉੱਤੇ ਅਸੀਂ ਦੇਖ ਸਕਦੇ ਹਾਂ ਲਿਖਿਆ ਹੋਇਆ। ਸੋ ਭਾਰੀ ਮੀਂਹ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ, ਪਲੱਸ ਉੱਤਰੀ ਹਰਿਆਣਾ ਦੇ ਵਿੱਚ, ਪਲੱਸ ਪਹਾੜਾਂ ਦੇ ਵਿੱਚ, ਯਾਨੀ ਕਿ ਜੰਮੂ, ਹਿਮਾਚਲ, ਉੱਤਰਾਖੰਡ ਦੇ ਇਹਨਾਂ ਖੇਤਰਾਂ ਦੇ ਵਿੱਚ ਵੀ ਕਾਰਵਾਈਆਂ ਜ਼ਬਰਦਸਤ ਹੋਣਗੀਆਂ। ਇਸ ਤੋਂ ਬਾਅਦ ਜੀ ਅਗਲੇ 4 ਦਿਨ ਵੀ ਜਿਹੜੇ ਆ ਮੀਂਹ ਝੱਖੜ ਵਾਲੇ ਕੰਮ ਚੱਲਦੇ ਰਹਿਣੇ ਆ, ਕਿਉਂਕਿ ਜਿਹੜੀਆਂ ਪ੍ਰੀ ਮੌਨਸੂਨ ਦੀਆਂ ਹਵਾਵਾਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੌਨਸੂਨ ਤੋਂ ਪਹਿਲਾਂ ਦੀ ਜਿਹੜੀ ਅਗੇਤੀ ਮੌਨਸੂਨ ਦੀਆਂ ਕਾਰਵਾਈਆਂ ਹੁੰਦੀਆਂ ਨੇ, ਉਹ ਪਹੁੰਚ ਕਰਨੀਆਂ ਸ਼ੁਰੂ ਕਰ ਦੇਣਗੀਆਂ ਉੱਤਰ ਭਾਰਤ ਵੱਲ। ਇਸ ਲਈ ਟੁੱਟਵੇਂ ਤੌਰ 'ਤੇ ਬੱਦਲ ਕਿਤੇ ਵੀ ਬਣ ਸਕਦਾ, ਇਹਦੇ ਵਿੱਚ ਕੋਈ ਸਿਸਟਮ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਇਸ ਲਈ ਉਸ ਤੋਂ ਬਾਅਦ ਵੀ ਟੁੱਟਵੇਂ ਤੌਰ 'ਤੇ ਮੀਂਹ ਛਰਾਟੇ ਜਿਹੜੇ ਆ ਦਰਜ ਜਿਹੜੇ ਹੁੰਦੇ ਰਹਿਣਗੇ। ਉਹਦੀ ਅਪਡੇਟ ਤੁਹਾਨੂੰ ਅਸੀਂ ਜਿਹੜੀ ਆ ਰੈਗੂਲਰ ਤੌਰ 'ਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਅਗਲੇ 72 ਘੰਟੇ ਔਰੇਂਜ ਅਲਰਟ 'ਤੇ ਨੇ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ। ਉਸ ਤੋਂ ਬਾਅਦ 1 ਤਰੀਕ, 2 ਤਰੀਕ, 3 ਤਰੀਕ ਵੀ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਨੇ, ਗਰਜ ਲਿਸ਼ਕ ਦੇ ਨਾਲ ਮੀਂਹ, 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਧੰਨਵਾਦ ਜੀ, ਸ਼ੁਕਰੀਆ।